ਜਿਹੀ ਛਾ ਗਈ ਸੀ ਚੁੱਪ ਜਿਹੀ, ਪੋਹ ਦੀ ਕੋਸੀ ਧੁੱਪ ਜਿਹੀ ਛਾ ਗਈ ਸੀ ਚੁੱਪ ਜਿਹੀ, ਦਿਲ ਰਿਹਾ ਪਾਰੇ ਵਾਂਗੂ ਡੋਲਦਾ, ਕਣਕਾਂ ਵਿੱਚ ਕਿਧਰੇ ਕਣਕਾਂ ਦੇ ਓਲੇ ਹਾਲੇ ਵੀ ਤਿੱਤਰ ਬੋਲ। ਸ਼ੁਰੂ ਹੋਏ ਸਿਲਸਿਲੇ, ਬੋਰ ਤਾਂ ਨਹੀਂ ਹੋ ਰਿਹਾ?
ਨਾ ਨਾ ਨਾ, ਇੰਜੋਏ ਹੱਦ ਹੋ ਗਈ।
No, yeah, ਮੈਂ ਮੈਂ।
ਸ਼ੁਰੂ ਹੋਏ ਸਿਲਸਿਲੇ ਤੇਰੇ ਮੇਰੇ ਮੇਲ ਦੇ, ਚੰਨ ਤੇ ਚਕੋਰ ਰਹੇ ਚਾਨਣੀ ਚ ਖੇਲਦੇ, ਲੰਘੀਆਂ ਬਹਾਰਾਂ ਕਈ ਸੋਹਣੀਆਂ ਫੁਹਾਰਾਂ ਕਈ, ਲੰਘੀਆਂ ਬਹਾਰਾਂ ਕਈ ਸੋਹਣੀਆਂ ਫੁਹਾਰਾਂ ਕਈ, ਇਸ਼ਕ ਰਿਹਾ ਜਿੰਦੀ ਰੰਗ ਘੋਲਦਾ, ਕਣਕਾਂ ਵਿੱਚ ਕਿਧਰੇ ਕਣਕਾਂ ਦੇ ਓਲੇ ਹਾਲੇ ਵੀ ਤਿੱਤਰ।
ਹੂੰ। ਬੋਲਦਾ।
ਕੱਚ ਦਿਆਂ ਮਹਿਲਾਂ ਵਿੱਚ ਸੁਫਨੇ ਸਜਾਏ ਸੀ, ਤਿਤਲੀ ਦੇ ਖੰਭਾਂ ਉੱਤੇ ਹਲਫ ਲਿਖਾਏ ਸੀ।
ਕਿਆ ਬਾਤ, ਬਹੁਤ
ਕੱਚ ਦਿਆਂ ਮਹਿਲਾਂ ਵਿੱਚ ਸੁਫਨੇ ਸਜਾਏ ਸੀ, ਤਿਤਲੀ ਦੇ ਖੰਭਾਂ ਉੱਤੇ ਹਲਫ ਲਿਖਾਏ ਸੀ। ਸੁਫਨੇ ਤਿੜਕ ਗਏ, ਖੰਭ ਵੀ ਛਿਟਕ ਗਏ, ਕਿਹਦੇ ਅੱਗੇ ਯਾਰਾ ਦੁੱਖ ਫੋਲਦਾ, ਕਣਕਾਂ ਦੇ ਓਲੇ।
ਹੂੰ।
ਲਾਸਟ ਸੁਣੋ।
ਹੂੰ।
ਵੰਡ ਦਿੱਤੇ ਦਿਲ ਸਾਡੇ ਵਾਂਗ ਪੰਜਾਂ ਪਾਣੀਆਂ,
ਓਹੋ, ਕਿੱਥੇ ਗੱਲ ਕਿੱਥੋਂ ਪਹੁੰਚਾਤੀ।
ਵੰਡ ਦਿੱਤੇ ਦਿਲ ਸਾਡੇ ਵਾਂਗ ਪੰਜਾਂ ਪਾਣੀਆਂ, ਦਿੱਤੀ ਸੀ ਦੁਹਾਈ ਭਾਵੇਂ ਸਮੇਂ ਦੇ ਹਾਣੀਆਂ। ਹਿੰਦ ਅਤੇ ਪਾਕ ਵਾਂਗੂ ਮਿਲਣੇ ਦੀ ਝਾਕ ਵਾਂਗੂ, ਹਿੰਦ ਅਤੇ ਪਾਕ ਵਾਂਗੂ ਮਿਲਣੇ ਦੀ ਝਾਕ ਵਾਂਗੂ, ਦਿਲ ਵਾਲਾ ਝੰਡਾ ਦੂਰੋਂ ਝੋਲਦਾ, ਕਣਕਾਂ ਵਿੱਚ ਕਿਧਰੇ ਕਣਕਾਂ ਦੇ ਓਲੇ ਹਾਲੇ ਵੀ ਤਿੱਤਰ ਬੋਲਦਾ।
ਹੂੰ। ਬਹੁਤ ਬਹੁਤ।
ਗੱਡੀਆਂ ਬਦਲ ਗਈਆਂ, ਭਾਅ ਬਦਲ।
ਕਿਆ ਬਾਤ ਹੈ, ਕਿਆ ਬਾਤ ਹੈ, ਇਹ ਹੈ।
ਇਹ।